ਕਹਿੰਦੇ ਗੁਰੂ ਸਾਹਿਬ ਜਦੋਂ ਜਾਣ ਲੱਗੇ ਨਾ, ਤੇ ਠੇਡਾ ਉਹਨਾਂ ਦਾ ਕਹਿੰਦਾ ਬਾਬਾ ਅਜੀਤ ਸਿੰਘ ਦੀ ਲਾਸ਼ ਨੂੰ ਲੱਗ ਗਿਆ ਤੇ ਇੱਕ ਨਰਮੋਹੈਣ ਨੂੰ ਤੁਰ ਚੱਲੇ। ਬਾਬਾ ਅਜੀਤ ਸਿੰਘ ਵੱਲ ਨਿਗਾਹ ਵੀ ਨਹੀਂ ਮਾਰੀ। ਭਾਈ ਦਇਆ ਸਿੰਘ ਮਗਰ ਜਾ ਰਹੇ ਆ, ਬਿਜਲੀ ਲਸ਼ਕ ਰਹੀ ਹੈ। ਜਦੋਂ ਉਹਨੇ ਇਹ ਵਰਤਾਂਤ ਵੇਖਿਆ ਨਾ, ਇੱਕ ਲਾਂਭਾ ਦਿੱਤਾ। ਕਹਿੰਦਾ, ਗੁਰੂ ਪਾਤਸ਼ਾਹ, ਐਨੇ ਨਰਮੋਹੇ ਹੋ ਗਏ, ਪੁੱਤਰ ਦੀ ਲਾਸ਼ ਤੇ ਕੱਲਾ ਹੱਥ ਹੀ ਫੇਰ ਜਾਂਦੇ। ਗੁਰੂ ਸਾਹਿਬ ਕਹਿਣ ਲੱਗੇ, ਭਾਈ ਦਇਆ ਸਿੰਘ, ਸਾਰੇ ਹੀ ਮੇਰੇ ਪੁੱਤਰ ਨੇ, ਮੈਂ ਆਪਦੇ ਪੁੱਤਰਾਂ ਨੂੰ ਤੇ ਸਿੰਘਾਂ ਨੂੰ ਵੱਖ ਨਹੀਂ ਸਮਝਦਾ। ਦੁਨੀਆ ਦੇ ਵਿੱਚ ਅਜਿਹਾ ਕੋਈ ਮਨੁੱਖ ਨਹੀਂ ਹੋਇਆ, ਭਾਵੇਂ ਕਿੰਨਾ ਵੀ ਗਰੀਬ ਤੋਂ ਗਰੀਬ ਹੋਵੇ, ਜਿਹਦੇ ਬੱਚੇ ਬਿਨ ਕਫਨ ਤੋਂ ਗਏ ਹੋਣ।